ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨੌਵੀਂ ਔਰ ਦਸਵੀਂ ਦੀ ਕਿਤਾਬ ਪੰਜਾਬੀ ਦੀ ਹੈ, ਇੱਕ ਹੋਰ ਨਵਾਂ ਸਾਲ ਕਿਤਾਬ ਜਾਰੀ ਹੋਈ ਹੈ। ਇਸ ਵਾਰ ਜਿਹੜੀ ਸਕੂਲਾਂ ਵਿੱਚ ਤਕਸੀਮ ਕੀਤੀ ਜਾ ਰਹੀ ਹੈ, ਕਾਫੀ ਸਕੂਲਾਂ ਦਾ ਅਸੀਂ ਦੌਰਾ ਕੀਤਾ ਹੈ। ਕਈ ਸਕੂਲਾਂ ਦੇ ਵਿੱਚ ਕਿਤਾਬਾਂ ਜਿਹੜੀ ਪੰਜਾਬੀ ਦੀ ਹੈ, ਉਸ ਪੰਜਾਬੀ ਦੇ ਵਿੱਚ ਗਣਿਤ ਦੀ ਪ੍ਰਿੰਟਿੰਗ ਹੋਈ ਹੈ, ਪੇਜ ਲੱਗੇ ਹੋਏ ਹੈ। ਵਿਦਿਆਰਥੀ ਵੀ ਕਨਫਿਊਜ਼ ਹੈ, ਅਧਿਆਪਕ ਵੀ ਕਨਫਿਊਜ਼ ਹੈ ਵੀ ਸਿੱਖਿਆ ਬੋਰਡ ਵੱਲੋਂ ਜਿਹੜੀ ਕਿਤਾਬਾਂ ਪ੍ਰਿੰਟਿੰਗ ਕਰਾਈ ਗਈ ਹੈ, ਉਹਨਾਂ ਦੇ ਵਿੱਚ ਬੱਚਾ ਪੰਜਾਬੀ ਪੜ੍ਹੇਗਾ ਕਿ ਮੈਥ ਪੜ੍ਹੇਗਾ। ਅਧਿਆਪਕਾਂ ਆਗੂਆਂ ਨੇ ਮੰਗ ਕੀਤੀ ਹੈ ਕਿ ਇਨ ਕਿਤਾਬਾਂ ਨੂੰ ਸਿੱਖਿਆ ਬੋਰਡ ਵਾਪਸ ਮੰਗਾ ਕੇ ਜਿਹੜੀ ਸ- ਦਰੁਸਤ ਕਿਤਾਬਾਂ ਹੈ, ਉਹਨਾਂ ਨੂੰ ਸਕੂਲਾਂ ਸਪਲਾਈ ਕਰੇ ਤਾਂ ਕਿ ਵਿਦਿਆਰਥੀਆਂ ਨੂੰ ਵੀ ਮੁਸ਼ਕਿਲ ਨਾ ਆਵੇ, ਅਧਿਆਪਕਾਂ ਨੂੰ ਵੀ ਕਿਸ ਤਰ੍ਹਾਂ ਦਾ ਮੁਸ਼ਕਿਲ ਨਾ ਆਵੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸਿੱਖਿਆ ਵਿਭਾਗ ਪੰਜਾਬ ਕਦੋਂ ਜਲਦੀ ਜਲਦੀ ਇਨ ਸਕੂਲਾਂ 'ਚ, ਜਿਨ ਸਕੂਲਾਂ 'ਚ ਕਿਤਾਬਾਂ ਗਲਤ ਗਈਆਂ, ਵਾਪਸ ਮੰਗਾ ਕੇ ਨਵੀਂ ਜਿਹੜੀ ਸਹੀ ਕਿਤਾਬ ਹੈ ਉਹ ਭੇਜੇਗਾ। ਤੁਹਾਡਾ?
ਹੁਸਨਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਨਾਈਨਥ 'ਚ। ਇਸ 'ਚ ਮੈਥ ਦੇ ਰੱਖਿਆ ਬਿਲ ਅੱਧਾ ਅੱਧਾ ਵਿੱਚ ਹੀ ਮੈਥ ਹੈ, ਵਿੱਚ ਹੀ ਪੰਜਾਬੀ ਹੈ।
ਤਾਂ ਤੁਸੀਂ ਕੀ ਪੜ੍ਹੋਗੇ, ਕੀ ਪੜ੍ਹੋਗੇ?
ਪੰਜਾਬੀ।
ਪੰਜਾਬੀ ਪੜ੍ਹਨੀ ਹੈ ਨਾ?
ਹਾਂਜੀ।
ਮੈਥ ਨਹੀਂ ਹੋਣਾ ਚਾਹੀਦਾ?
ਨਾ ਜੀ।
ਦਿਲਜੋਤ ਕੌਰ।
ਹਾਂ ਨਾ, ਕਿਹੜੀ ਕਲਾਸ ਤੁਹਾਡੀ?
ਨਾਈਨਥ। ਮੈਥ ਵਿੱਚ ਵਿੱਚ ਹੀ ਪੰਜਾਬੀ ਹੈ।
ਮੈਥ ਕੇ ਪੇਜ ਹੈ ਵਿੱਚ?
ਹਾਂਜੀ।
ਤਾਂ ਕੋਈ ਪਰੇਸ਼ਾਨੀ ਇਸ ਦੇ ਨਾਲ ਤੁਹਾਨੂੰ?
ਹਾਂਜੀ, ਪੰਜਾਬੀ ਪੜ੍ਹਨੀ ਹੈ ਜੀ ਮੈਥ ਵਿੱਚ।
ਦੇਖੋ ਜੀ, ਗੱਲ ਇਹ ਆ ਵੀ ਮੈਂ ਉਹ ਨਾਵਲ ਦੇਖਿਆ, ਉਹਦੇ ਜਿਹੜੇ ਚਾਰ ਪੇਜ ਨੇ ਪਹਿਲਾਂ ਉਹ ਮੈਥ ਦੇ ਲੱਗੇ ਹੋਏ ਨੇ ਔਰ ਪਿਛਲੇ ਜਿਹੜੇ ਚਾਰ ਪੇਜ ਨੇ ਉਹ ਵੀ ਮੈਥ ਦੇ ਲੱਗੇ ਹੋਏ ਨੇ, ਜੋ ਕਿ ਬੜੀ ਵੱਡੀ ਗਲਤੀ ਆ। ਇਹ ਤਾਂ ਇਹ ਕਿ ਪਬਲਿਸ਼ਰ ਨੂੰ, ਜਿਹਨੇ ਕਿਤਾਬਾਂ ਛਾਪੀਆਂ ਨੇ, ਉਹਦੀ ਵੀ ਗਲਤੀ ਆ ਇਹ, ਉਹਨੂੰ ਦੇਖਣਾ ਚਾਹੀਦਾ ਸੀ। ਦੂਜਾ ਡਿਪਾਰਟਮੈਂਟ ਦੀ ਵੀ ਗਲਤੀ ਆ ਵੀ ਘੱਟੋ ਘੱਟ ਕਿਤਾਬਾਂ ਵੰਡਣ ਲੱਗਿਆਂ ਇਹ ਦੇਖਣਾ ਚਾਹੀਦਾ ਸੀ ਵੀ ਕਿਤਾਬ ਜਿਹੜੀ ਹੈ ਪ੍ਰੋਪਰ ਠੀਕ ਢੰਗ ਨਾਲ ਛਪੀ ਆ। ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ ਔਰ ਕਿਤਾਬ ਜਿਹੜੀ ਆ ਠੀਕ ਢੰਗ ਨਾਲ, ਠੀਕ ਤਰੀਕੇ ਨਾਲ ਬੱਚਿਆਂ ਕੋਲ ਹੋਣੀ ਚਾਹੀਦੀ ਸੀ। ਬਿਲਕੁਲ ਐਕਸ਼ਨ ਹੋਣਾ ਚਾਹੀਦਾ। ਜਿਹੜੇ ਪਬਲਿਸ਼ਰ ਨੇ ਕਿਤਾਬ ਛਾਪੀ ਆ, ਹੁਣ ਉਹਦੇ ਖਿਲਾਫ ਐਕਸ਼ਨ ਵੀ ਹੋਣਾ ਚਾਹੀਦਾ। ਦੇਖੋ, ਹੁਣ ਇਹ ਕਿਤਾਬ ਗਲਤ ਛਪ ਗਈ, ਬੱਚਿਆਂ ਕੋਲ ਆ ਗਈ, ਉਸ ਤੋਂ ਬਾਅਦ ਇਹ ਦੁਬਾਰਾ ਕਿਤਾਬ ਛਪਣ ਲਈ ਜਾਏਗੀ, ਠੀਕ ਹੋ ਕੇ ਆਏਗੀ, ਕਿੰਨਾ ਟਾਈਮ ਲੱਗੇਗਾ ਔਰ ਕਿੰਨਾ ਸਮਾਂ ਬਰਬਾਦ ਹੋਏਗਾ, ਕਿੰਨੀ ਪੜ੍ਹਾਈ ਖਰਾਬ ਹੋਏਗੀ ਬੱਚੇ ਦੀ। ਇਸ ਕਰਕੇ ਪਬਲਿਸ਼ਰ ਦੇ ਖਿਲਾਫ ਤਾਂ ਸਖਤ ਐਕਸ਼ਨ ਹੋਣਾ ਚਾਹੀਦਾ ਜੀ। ਬਿਲਕੁਲ ਅਸੀਂ ਵਿਭਾਗ ਕੋਲ ਵੀ ਉਠਾਵਾਂਗੇ, ਸਰਕਾਰ ਕੋਲ ਵੀ ਉਠਾਵਾਂਗੇ ਵੀ ਇਹ ਸਰਾਸਰ ਗਲਤ ਗੱਲ ਹੈਗੀ ਹੈ ਔਰ ਇਹਨੂੰ ਠੀਕ ਕਰਨਾ ਚਾਹੀਦਾ।
ਮੇਰਾ ਨਾਮ ਸਤਵਿੰਦਰ ਸਿੰਘ ਹੈ ਸਰ। ਸਰ, ਮੇਰੀ ਅ, ਮਤਲਬ ਬਲਾਕ 'ਚ ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ।
ਜਿਹੜੀ ਜਿਹੜੀ ਬੁੱਕਸ ਮਤਲਬ ਜਿਹੜੇ
ਬੁੱਕਸ ਅਸੀਂ ਮਤਲਬ ਰਲ ਮਿਲ ਕੇ ਕਰਦੇ ਹਾਂ ਅਸੀਂ, ਅ, ਸਾਰਾ ਸਟਾਫ ਹੀ ਹੈ।
ਹਾਂ
ਆਪਣੇ ਅਕਾਊਂਟੈਂਟ ਨੇ ਅਮਿਤ ਜੀ, ਮੈਂ ਸਤਵਿੰਦਰ, ਇੱਕ ਆਪਣੇ ਐਮ ਆਈ ਐਸ ਹੈ ਵਰਿੰਦਰ ਜੀ।
ਇੱਕ ਹੋਰ ਨਵਾਂ
ਸਾਡੇ ਤਾਂ ਸਹੀ ਹੈ ਜੀ ਕਿਤਾਬ, ਕੋਈ ਫਰਕ ਇਹਦੇ 'ਚ।
ਹਾਂ, ਤਾਂ ਜਿਹੜੀ ਕਿਤਾਬ ਮੈਂ ਤੁਹਾਨੂੰ ਦੂਜੀ ਵੀ ਦਿਖਾ, ਉਸਮੇਂ ਗਣਿਤ ਛਪਿਆ ਹੈ।
ਹਾਂ, ਜਿਹੜਾ ਤੁਸੀਂ ਲੈ ਕੇ ਆਏ ਹੋ ਉਹਦੇ 'ਚ ਮਿ- ਮੈਥ ਮਤਲਬ ਹੈਗਾ ਲਿਖਿਆ।
ਹੈਗਾ ਨਾ।
ਕਈ ਵਾਰ ਗਲਤੀ ਲੱਗ ਜਾਂਦੀ ਹੈ, ਚਲੋ
ਕਈ ਸਕੂਲਾਂ 'ਚ ਵੀ
ਸਕੂਲਾਂ ਵਿੱਚ ਚਲੀ ਗਈਆਂ ਕਿਤਾਬਾਂ ਇਹ।
ਸੁਧਾਰ ਹੋ ਜੂਗਾ। ਨਹੀਂ, ਸਾਡੀਆਂ ਹਜੇ ਅਸੀਂ ਕੱਢ ਰਹੇ ਹਾਂ ਜੀ ਕਿਤਾਬਾਂ। ਸਾਡੀ ਅਠਾਈ ਤਰੀਕ ਨੂੰ ਕਿਤਾਬਾਂ ਆਈਆਂ ਸੀਗੀਆਂ। ਮੇਰੇ ਕੋਲੇ ਦੋ ਬਲਾਕ ਨੇ ਜੀ, ਇੱਕ ਪਾਤੜਾਂ ਹੈ ਜੀ ਤੇ ਇੱਕ Samana ਦੋ ਹੈ।
ਜਿੱਥੇ ਵਾਲੇ ਗਲਤ ਚਲੀ ਗਈ, ਉਸਕਾ ਫਿਰ ਹੱਲ ਕੀ ਕਰੋਗੇ?
ਸਾਡੇ ਕੋਲ ਤਾਂ ਦੇਖੋ ਗਲਤ ਕਿਤਾਬ ਆਈ ਨਹੀਂ ਜੀ, ਸਾਡੇ ਕੋਲ ਤਾਂ ਸਹੀ ਹੈ ਜੀ। ਹੋ ਸਕਦਾ ਹੈ ਉਹ ਤਾਂ ਫਿਰ ਦੇਖ ਕੇ ਪਤਾ ਲੱਗੂਗਾ।
ਸਰਕਾਰੀ ਸਕੂਲਾਂ ਵਿੱਚ ਡਿਸਟ੍ਰੀਬਿਊਟ ਹੋਈ ਤਾਂ ਸਰਕਾਰੀ
ਸਾਡੇ ਮਤਲਬ ਸਮਾਣਾ ਦੋ ਚ ਕੋਈ ਨਹੀਂ ਹੈ ਜੀ।
ਸਹਿਜਪੁਰਾ ਕਿਹੜੇ ਸਕੂਲ, ਕਿਹੜੇ?
ਸਹਿਜਪੁਰਾ।
ਤਿੰਨ ਚ ਪੈਂਦਾ ਹੋਊਗਾ ਸਰ।
ਹਾਂ, ਤੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਜੀ ਪਹਿਲੀ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਬੱਚਿਆਂ ਨੂੰ ਸਰਕਾਰ ਵੱਲੋਂ ਮੁਫਤ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ ਤੇ ਇਹਨਾਂ ਦੀ ਛਪਾਈ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਕਰਦਾ ਹੈਗਾ। ਅਫਸੋਸ ਦੀ ਗੱਲ ਕਿ ਇਸ ਵਾਰ ਨੌਵੀਂ ਜਮਾ ਨੌਵੀਂ ਤੇ ਦਸਵੀਂ ਜਮਾਤ ਦੋ ਸਾਲ ਇੱਕੋ ਨਾਵਲ ਪੜ੍ਹਿਆ ਜਾਂਦਾ ਹੈਗਾ, ਇੱਕ ਹੋਰ ਨਵਾਂ ਸਾਲ। ਉਸ ਨਾਵਲ ਦੇ ਵਿੱਚ ਇਸ ਵਾਰ ਕੀ ਹੈ ਕਿ ਅ, ਸ਼ੁਰੂ ਦੇ ਵਿੱਚ ਕੁਝ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ, ਸਾਰੀਆਂ ਨਹੀਂ, ਕੁਝ ਠੀਕ ਵੀ ਨੇ ਕਿਤਾਬਾਂ, ਪਰ ਕਾਫੀ ਸਾਰੀਆਂ ਕਿਤਾਬਾਂ ਦੇ ਵਿੱਚ ਸ਼ੁਰੂ ਦੇ ਵਿੱਚ ਮੈਥ ਦੇ ਚੈਪਟਰ ਜੋੜ ਦਿੱਤੇ ਗਏ ਨੇ, ਫਿਰ ਨਾਵਲ ਸ਼ੁਰੂ ਹੁੰਦਾ। ਨਾਵਲ ਵੀ ਪੰਨਾ ਨੰਬਰ ਇੱਕ ਤੋਂ ਨਹੀਂ, ਕਈ ਸਾਰੇ ਪੰਨੇ ਮਿਸ ਕਰਕੇ ਫਿਰ ਸ਼ੁਰੂ ਹੁੰਦਾ। ਇਸੇ ਤਰ੍ਹਾਂ ਫਿਰ ਐਂਡ ਤੱਕ ਨਾਵਲ ਜਾਂਦਾ ਨਹੀਂ ਹੈ, ਅਧੂਰਾ ਨਾਵਲ ਆ। ਫਿਰ ਉਸ ਤੋਂ ਬਾਅਦ ਫਿਰ ਇੱਕ ਚੈਪਟਰ ਮੈਥ ਦਾ ਆ ਜਾਂਦਾ ਹੈਗਾ। ਇਹ ਅ, ਹਾਂ, ਇੱਕ ਕਿਤਾਬ ਦੋ ਸਾਲ ਨੌਵੀਂ ਦੇ ਵਿੱਚ ਵੀ ਇਹੀ ਨਾਵਲ ਪੜ੍ਹਨਾ ਹੁੰਦਾ ਤੇ ਦਸਵੀਂ ਦੇ ਵਿੱਚ ਵੀ ਇਹੀ ਪੜ੍ਹਨਾ ਹੁੰਦਾ।
ਦੋ ਸਾਲ ਪੜ੍ਹਨੇ ਵਿਦਿਆਰਥੀ ਨੇ ਕਿਤਾਬ।
ਦੋ ਸਾਲ ਜਿਹੜੀ ਇੱਕ ਪੁਸਤਕ ਬੱਚੇ ਕੋਲੇ ਰਹਿਣੀ ਹੈਗੀ ਆ, ਉਸ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਮਿਸਟੇਕ ਕੀਤੀ ਹੋਈ ਹੈਗੀ ਆ, ਸਾਨੂੰ ਲੱਗਦਾ ਕਿ ਇਹ ਠੀਕ ਨਹੀਂ ਹੈ। ਸਰਕਾਰ ਨੂੰ ਚਾਹੀਦਾ ਕਿ ਇਸ ਕਿਤਾਬ ਨੂੰ, ਜਿੰਨੀ ਵੀ ਕ- ਗਲਤ ਕਿਤਾਬਾਂ ਵੰਡੀਆਂ ਗਈਆਂ ਨੇ, ਪ- ਅ, ਬ- ਗਲਤੀ ਨਾਲ ਮਤਲਬ ਤਰੁੱਟੀਆਂ ਰਹੀਆਂ ਨੇ, ਉਹ ਕਿਤਾਬਾਂ ਫੌਰੀ ਵਾਪਸ ਮੰਗਾ ਕੇ ਨਵੀਆਂ ਕਿਤਾਬਾਂ ਜਿਹੜੀਆਂ ਚੰਗੀ ਛਪਾਈ ਦੇ ਵਿੱਚ ਹੋਣ, ਉਹ ਬੱਚਿਆਂ ਨੂੰ ਮੁਹੱਈਆ ਕਰਵਾਈਆਂ ਜਾਣੀਆਂ ਚਾਹੀਦੀਆਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.